ਜੀ ਦੋਸਤੋ, ਅਸੀਂ ਪਹੁੰਚ ਗਏ ਆ ਪਾਰਕਿੰਗ ਦੇ ਵਿੱਚ ਤੇ ਵੇਟ ਕਰਦੇ ਪਏ ਆ ਹੁਣ ਸ਼ਿਪ ਦੇ ਵਿੱਚ ਜਾਣ ਲਈ। ਐਂਟਰੈਂਸ ਉਹਦੀ ਹਜੇ ਓਪਨ ਹੋਈ ਨਹੀਂ ਹੈਗੀ। ਆ ਦੇਖੋ, ਆ ENGLAND ਦੇ ਬਾਈਕਰਸ ਗੈਂਗ ਆ ਇਹ ਇਹ ਵੀ ਚੱਲੀ ਆ ਉਧਰ ਯੂਰਪ ਘੁੰਮਣ। ਇੱਧਰ ਬਣਿਆ ਹੋਇਆ ਜੀ ਕਲੱਬ ਲਾਉਂਜ, ਇਹਦੇ ਸੈਪਰੇਟ ਪੇ ਕਰਦੇ ਨੇ ਲੋਕੀ ਤੇ ਸਿਰਫ ਉਹਨਾਂ ਨੂੰ ਹੀ ਜਾਣ ਦਿੰਦੇ ਨੇ ਇੱਧਰਲੇ ਪਾਸੇ। ਤੇ ਆਹ ਹੈਗਾ ਮੁੰਡਾ ਜਿਹਦੀ ਮੈਰਿਜ ਹੋਈ ਆ।
ਸਤਿ ਸ੍ਰੀ ਅਕਾਲ ਜੀ।
ਅਹ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਜੀ ਇੱਕ ਵਾਰ ਫਿਰ ਤੋਂ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਜੀ ਆਪਣਾ ਛੇਵਾਂ ਦਿਨ ENGLAND ਦੇ ਵਿੱਚ ਤੇ ਅੱਜ ਕਰਨ ਲੱਗੇ ਆ ਆਪਾਂ GERMANY ਨੂੰ ਵਾਪਸੀ ਤੇ ਟਾਈਮਿੰਗ ਹੈਗੀ ਆ ਸਾਡੀ ਬਾਰਾਂ ਵਜੇ ਦੀ ਫੈਰੀ ਦੀ। ਤੇ ਹੁਣ ਇੱਥੋਂ ਜੀ ਆਪਾਂ ਚੱਲਦੇ ਆ ਫੈਰੀ ਵੱਲ। ਉਹ ਪੰਜ ਦਿਨ ਤਾਂ ਪਤਾ ਨਹੀਂ ਲੱਗੇ ਹੈਗੇ ਕਿਵੇਂ ਲੰਘ ਗਏ ਫੰਕਸ਼ਨਾਂ ਦੇ ਵਿੱਚ, ਕਦੇ ਇੱਧਰ ਕਦੇ ਉੱਧਰ, ਥਕਾਵਟ ਹੋਈ ਪਈ ਆ ਹੁਣ ਪੂਰੀ। ਤੇ ਵੇਟ ਕਰਦੇ ਪਏ ਆ ਅਸੀਂ ਭਾਜੀ ਦੀ ਜਿਹੜੇ GERMANY ਰਹਿੰਦੇ ਨੇ ਨਾਲ, ਤੇ ਉਹ ਆ ਜਾਣ ਫਿਰ ਗੱਡੀਆਂ ਵਿੱਚ ਸਮਾਨ ਰੱਖ ਲਈਏ ਤੇ ਚੱਲਦੇ ਆ ਫਿਰ ਫੈਰੀ ਵੱਲ। ਦੋ ਗੱਡੀਆਂ ਨੇ ਦੋਵੇਂ GERMANY ਦੀਆਂ। ਤੇ ਮੀਂਹ ਪਈ ਜਾਂਦਾ ਅੱਜ, ਇੱਥੇ ਦਾ ਮੌਸਮ ਤਾਂ ਗਿੱਲਾ ਗਿੱਲਾ ਜਿਹਾ ਵਾ, ਠੰਡ ਹੋਈ ਪਈ ਆ ਜਦ ਦੇ ਆਏ ਹੋਏ ਆ ਇੱਥੇ ENGLAND ਦੇ ਵਿੱਚ। ਸੋ ਬੈਗ ਬੂਗ ਰੱਖਣੇ ਸਟਾਰਟ ਕਰ ਲਏ ਆਪਾਂ ਤੇ ਸਮਾਨ ਹੋਇਆ ਪਿਆ ਇੰਨਾ ਜ਼ਿਆਦਾ ਤੇ ਗੱਡੀ ਪੂਰੀ ਲੱਦ ਕੇ ਲੈ ਕੇ ਜਾਣੀ ਪੈਣੀ ਆ। ਤੁਰਨ ਲੱਗੇ ਆ ਜੀ ਹੁਣ ਅਸੀਂ ਫੈਰੀ ਵੱਲ, ਰੈਡੀ ਹੋ ਗਏ ਤੇ ਦਿਖਾਉਣੇ ਆ ਤੁਹਾਨੂੰ ਰਸਤੇ ਦੇ ਵਿਊ। ਇੱਥੋਂ ਘੰਟੇ ਦਾ ਰਸਤਾ ਵਾ ਫੈਰੀ ਦਾ ਤੇ ਚੱਲਦੇ ਆ ਆਪਾਂ ਫੈਰੀ ਵੱਲ। ਹੁਣ ਟਾਈਮ ਹੋ ਗਿਆ ਇੱਥੇ ਦਸ ਵੱਜ ਗਏ ਨੇ, ਘੰਟੇ ਦਾ ਰਸਤਾ ਵਾ ਤੇ ਇੱਕ ਘੰਟਾ ਪਹਿਲਾਂ ਆਪਾਂ ਨੂੰ ਉੱਥੇ ਐਂਟਰ ਹੋਣਾ ਪੈਂਦਾ ਵਾ।
ਜੀ ਦੋਸਤੋ, ਅਸੀਂ ਪਹੁੰਚ ਗਏ ਆ ਪਾਰਕਿੰਗ ਦੇ ਵਿੱਚ ਤੇ ਵੇਟ ਕਰਦੇ ਪਏ ਆ ਹੁਣ ਸ਼ਿਪ ਦੇ ਵਿੱਚ ਜਾਣ ਲਈ। ਐਂਟਰੈਂਸ ਉਹਦੀ ਹਜੇ ਓਪਨ ਹੋਈ ਨਹੀਂ ਹੈਗੀ ਤੇ ਸਾਡੀ ਚੈਕਿੰਗ ਥੋੜੀ ਜਲਦੀ ਹੋ ਗਈ ਤੇ ਜਿਹੜੀ ਦੂਜੀ ਗੱਡੀ ਆਈ ਆ ਸਾਡੇ ਨਾਲ ਭਾਜੀ ਹੁਣਾਂ ਦੀ ਗੱਡੀ, ਉਹ ਹਜੇ ਸਿਕਿਉਰਿਟੀ ਚੈੱਕ ਕਰਦੇ ਪਏ ਨੇ ਤੇ ਸਿਕਿਉਰਿਟੀ ਰੀਜ਼ਨ ਕਰਕੇ ਉਹਨਾਂ ਦੀ ਚੈਕਿੰਗ ਹੋ ਰਹੀ ਆ। ਤੇ ਸਾਨੂੰ ਮਿਲੀ ਆ ਲੇਨ ਨੰਬਰ ਦੋ ਸੌ ਬਾਰਾਂ ਤੇ ਉਹਨਾਂ ਨੂੰ ਹੁਣ ਮਿਲੀ ਆ ਦੋ ਸੌ ਤੇਰਾਂ, ਕਿਉਂਕਿ ਦੋ ਸੌ ਬਾਰਾਂ ਹੋ ਗਈ ਆ ਸਾਰੀ ਆ ਫੁੱਲ। ਤੇ ਜਿਹੜੀ ਆ ਹੈਗੀ ਆ ਸਾ ਮੇਰੇ ਨਾਲ ਦੀ ਦੇਖ ਸਕਦੇ ਹੋ ਉੱਪਰ ਦੋ ਸੌ ਤੇਰਾਂ, ਉਹਨਾਂ ਨੂੰ ਉਹ ਅੱਗੇ ਜਾ ਕੇ ਖੜਨਾ ਪੈਣਾ ਵਾ। ਤੇ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ ਇੱਥੇ ਤਾਂ, ਕਿਉਂਕਿ ਸਮੁੰਦਰ ਦੇ ਬਿਲਕੁਲ ਨੇੜੇ ਆ ਚੁੱਕੇ ਆ ਅਸੀਂ। ਆ ਸਾਰੀਆਂ ਗੱਡੀਆਂ ਹੁਣ ਪਾਰਕਿੰਗ ਲਈ ਖੜੀਆਂ ਨੇ, ਉਹ ਸਾਹਮਣੇ ਉੱਥੋਂ ਐਂਟਰੈਂਸ ਸਟਾਰਟ ਹੋਣੀ ਆ ਸ਼ਿਪ ਦੀ। ਤੇ ਇੱਥੇ ਕੋਈ ਮੋਲ ਨਹੀਂ ਹੈਗਾ ਇਧਰੋਂ ਜਾਣ ਲਈ। ਤਾਂ ਟਰੱਕਾਂ ਦਾ ਵੀ ਦੇਖ ਲਓ ਕਿੰਨਾ ਰਸ਼ ਪਿਆ ਹੋਇਆ ਟਰੱਕਾਂ ਦਾ। ਤੇ ਉਹ ਆ ਗਈ ਆ ਹੁਣ ਭਾਜੀ ਹੁਣਾਂ ਦੀ ਗੱਡੀ, ਉਹ ਆ ਗਈ ਕਾਲੇ ਰੰਗ ਦੀ। ਤੇ ਇਹਨਾਂ ਨੇ ਹੁਣ ਜਾਣਾ ਇੱਥੇ ਆਹ ਲਾਈਨ ਤੇ ਅੱਗੇ ਜਾਣਾ ਵਾ। ਇਹਨਾਂ ਨੇ ਪਹਿਲਾਂ ਨਿਕਲ ਜਾਣਾ ਵਾ, ਪਰ ਚੈਕਿੰਗ ਸਾਡੇ ਤੋਂ ਬਾਅਦ ਚ ਹੋਈ ਆ ਇਹਨਾਂ ਦੀ। ਸਾਨੂੰ ਲਾਈਨ ਮਿਲੀ ਸੀ ਦੋ ਸੌ ਬਾਰਾਂ ਨੰਬਰ ਤੇ ਭਾਜੀ ਹੁਣਾਂ ਨੂੰ ਦੋ ਸੌ ਤੇਰਾਂ ਮਿਲੀ ਸੀਗੀ, ਤੇ ਅਸੀਂ ਵੀ ਫਿਰ ਦੋ ਸੌ ਤੇਰਾਂ ਦੇ ਵਿੱਚ ਲਿਆ ਕੇ ਲਾ ਲਈ ਆ ਗੱਡੀ, ਪਰ ਕਿਉਂਕਿ ਐਂਟਰੈਂਸ ਅੱਗੇ ਜਾ ਕੇ ਸੇਮ ਹੀ ਹੋ ਜਾਂਦੀ ਆ। ਤੇ ਟਰੱਕਾਂ ਦੀ ਤਾਂ ਹੁਣ ਐਂਟਰੈਂਸ ਇਹਨਾਂ ਨੇ ਸਟਾਰਟ ਕਰਤੀ ਆ। ਪਹਿਲਾਂ ਹੁਣ ਟਰੱਕਾਂ ਦੀ ਸਟਾਰਟ ਕੀਤੀ ਆ, ਫਿਰ ਬਾਅਦ ਚ ਆਹ ਸਾਰੀ ਗੱਡੀਆਂ ਦੀ ਐਂਟਰੈਂਸ ਸਟਾਰਟ ਕਰਨਗੇ। ਤੇ ਗਿਆਰਾਂ ਵੱਜ ਕੇ ਅਠਾਈ ਮਿੰਟ ਹੋ ਗਏ ਆ, ਬਾਰਾਂ ਪੰਜ ਦੀ ਆ ਆਪਣੀ ਜਿਹੜੀ ਫੈਰੀ ਆ। ਤੇ ਇਹ ਅਸੀਂ ਕੰਪਨੀ ਦੀ ਲਿੱਤੀ ਆ, ਪੀ ਐਂਡ ਓ ਕੰਪਨੀ ਦੀ ਫੈਰੀ ਇੱਧਰੋਂ ਬੁੱਕ ਕੀਤੀ ਆ। ਤੇ ਜਦੋਂ ENGLAND ਨੂੰ ਆ ਰਹੇ ਸੀਗੇ ਤੇ ਉਦੋਂ ਡੀ ਐਫ ਡੀ ਐਸ ਵਾਲਿਆਂ ਦੀ ਸੀਗੀ। ਚਾਰ ਕੁ ਕੰਪਨੀਆਂ ਹੈਗੀਆਂ ਨੇ, ਆਇਰਿਸ਼ ਹੈਗੀ ਆ ਇੱਕ ਕੰਪਨੀ, ਤੇ ਪ੍ਰਾਈਸ ਵੀ ਇਹਨਾਂ ਦੇ ਅਲੱਗ-ਅਲੱਗ ਹੁੰਦੇ ਆ। ਹੁਣ ਜਾਣ ਲਈ ਸਾਨੂੰ ਜਿਹੜਾ ਪ੍ਰਾਈਸ ਮਿਲਿਆ ਉਹ ਪਿਆ ਵਾ ਛਿਆਨਵੇਂ ਯੂਰੋ, ਛਿਆਨਵੇਂ ਯੂਰੋ ਦੀ ਮਿਲੀ ਆ ਸਾਨੂੰ ਹੁਣ। ਤੇ ਜਦੋਂ ਉਧਰੋਂ ਆਉਣਾ ਸੀ ਉਹ ਸੇਮ ਡੇ ਬੁਕਿੰਗ ਕੀਤੀ ਸੀਗੀ, ਤਾਂ ਕਰਕੇ ਇੱਕ ਸੌ ਅਠਾਸੀ ਯੂਰੋ ਦੀ ਪਈ ਸੀਗੀ। ਸੋ ਇੱਕ ਦਿਨ ਪਹਿਲਾਂ ਬੁਕਿੰਗ ਕਰ ਲਓ ਤਾਂ ਪ੍ਰਾਈਜ਼ ਸਹੀ ਮਿਲ ਜਾਂਦਾ ਵਾ, ਸੇਮ ਡੇ ਫਿਰ ਉਹੀ ਡਬਲ ਹੋ ਜਾਂਦਾ। ਟਰੱਕਾਂ ਦੀ ਕਰਤੀ ਆ ਇਹਨਾਂ ਨੇ ਹੁਣ ਸਟਾਰਟ। ਆ ਡੀ ਐਸ ਵੀ ਕੰਪਨੀ ਜਿਹੜੀ ਟਰੱਕ ਦੀ, ਇਹ ਵੀ ਇੰਟਰਨੈਸ਼ਨਲ ਆ, ਇਹ ਉੱਥੇ ਯੂਰਪ ਵਿੱਚ ਵੀ ਇਹ ਕੰਪਨੀ ਹੈਗੀ ਆ। ਆ ਦੇਖੋ, ਆ ENGLAND ਦੇ ਬਾਈਕਰਸ ਗੈਂਗ ਆ ਇਹ, ਇਹ ਵੀ ਚੱਲੀ ਆ ਉਧਰ ਯੂਰਪ ਘੁੰਮਣ।
ਇਹਨਾਂ ਦਾ ਗਰੁੱਪ ਬਣਿਆ ਹੋਣਾ, ਗਰੁੱਪ ਦਾ ਉਰੇ ਨਾਮ ਹੋਊ ਇਹਨਾਂ ਦੇ। ਬਾਈ ਹੁਣੀ ਹੋਣੀ ਆਹ ਲਿਖਿਆ ਹੋਇਆ ਬੈਕ। ਪਹੁੰਚ ਗਏ ਜੀ ਆਪਾਂ ਫੈਰੀ ਦੇ ਅੰਦਰ ਤੇ ਪਾਰਕਿੰਗ ਲਵਾ ਲਈ ਇਹਨਾਂ ਨੇ ਗੱਡੀਆਂ ਦੀ। ਤੇ ਇੱਥੇ ਵੀ ਪਾਰਕਿੰਗ ਸਾਨੂੰ ਅੱਗੇ ਜਾ ਕੇ ਮਿਲੀ ਆ ਤੇ ਭਾਜੀ ਉਹਨਾਂ ਨੂੰ ਪਿੱਛੇ ਲਵਾ ਲਾ- ਲਵਾ ਲਿਆ ਸੀਗਾ ਉਹਨਾਂ ਨੇ। ਤੇ ਦੇਖ ਸਕਦੇ ਹੋ ਇੱਥੇ ਲਾਈ ਆ ਸੀ ਗੱਡੀ ਤੇ ਉਹਨਾਂ ਨੂੰ ਮਿਲੀ ਆ ਉਹ ਪਿੱਛੇ ਲਾਸਟ ਜਿਹੜੀ ਪਹਿਲੀ ਲਾਈਨ ਆ। ਤੇ ਖਾਣ ਪੀਣ ਨੂੰ ਅਸੀਂ ਪਰੌਂਠੇ ਬਣਵਾ ਕੇ ਲਿਆਂਦੇ ਸੀਗੇ ਘਰੋਂ, ਨਾਲ ਉਹ ਲੈ ਚੱਲਦੇ ਆ। ਤੇ ਉਹ ਆਉਂਦੇ ਪਏ ਨੇ ਭਾਜੀ ਹੁਣੀ ਤੁਰੇ। ਤੇ ਇਧਰੋਂ ਦੀ ਹੁਣ ਹੈਗੇ ਆ ਅਸੀਂ ਜ਼ੋਨ ਸੱਤ ਡੀ ਤੇ। ਤੇ ਆਹ ਲੱਗੀ ਆ ਲਿਫਟ, ਦੋਵੇਂ ਸਾਈਡ ਲਿਫਟ ਹੈਗੀ ਆ। ਇੱਥੋਂ ਦੀ ਆਪਾਂ ਉੱਪਰ ਜਾਵਾਂਗੇ, ਉੱਪਰ ਦੇਖਦੇ ਆ ਕਿਹੜੇ ਫਲੋਰ ਤੇ ਜਾਣਾ ਵਾ। ਇੱਧਰ ਬਣਿਆ ਹੋਇਆ ਜੀ ਕਲੱਬ ਲਾਉਂਜ, ਇਹਦੇ ਸੈਪਰੇਟ ਪੇ ਕਰਦੇ ਨੇ ਲੋਕੀ ਤੇ ਸਿਰਫ ਉਹਨਾਂ ਨੂੰ ਹੀ ਜਾਣ ਦਿੰਦੇ ਨੇ ਇੱਧਰਲੇ ਪਾਸੇ। ਤੇ ਆਹ ਹੈਗਾ ਮੁੰਡਾ ਜਿਹਦੀ ਮੈਰਿਜ ਹੋਈ ਆ।
ਸਤਿ ਸ੍ਰੀ ਅਕਾਲ ਜੀ।
ਅਹ ਤੇ ਅਸੀਂ ਇਹਨੂੰ ਨਾਲ ਹੀ ਲੈ ਕੇ ਚੱਲੇ ਆ GERMANY। ਇਹ ਹੁਣ ENGLAND ਨਹੀਂ ਰਹੂਗਾ, ਇਹ ਵੀ GERMANY ਰਹੂਗਾ ਜਾ ਕੇ।
ਉਹਦਾ ਹਾਲੇ ਪਤਾ ਨਹੀਂ, ਦੇਖਦੇ ਆ।
ਤੇ ਯਾ ਉਹ ਤਾਂ ਹਾਲੇ ਪਤਾ ਨਹੀਂ, ਦੇਖਦੇ ਆ। ਤੇ ਬਾਕੀ ਅਸੀਂ ਹੁਣ ਚੱਲੇ ਆ ਨੀਚੇ, ਜਾ ਕੇ ਦੇਖਦੇ ਆ ਬੈਠਣ ਲਈ ਜਗ੍ਹਾ।
ਪੰਜਾਹ ਪੰਜਾਹ ਪਰਸੈਂਟ।
ਆ ਗਏ ਅਸੀਂ ਏਟਥ ਫਲੋਰ ਤੇ। ਤੇ ਇਹ ਸ਼ਿਪ ਲਗਜ਼ਰੀ ਫੀਲਿੰਗ ਆਉਂਦੀ ਪੂਰੀ। ਜਿਹੜਾ ਅਸੀਂ ਉੱਧਰੋਂ ਆਏ ਸੀ GERMANY ਤੋਂ ਡੀ ਐਫ ਡੀ ਐਸ ਵਾਲਾ, ਉਹ ਥੋੜ੍ਹਾ ਪੁਰਾਣਾ ਜਿਹਾ ਲੱਗਦਾ ਸੀ, ਇਹ ਨਵਾਂ ਬਣਿਆ ਹੋਇਆ ਸ਼ਿਪ ਆ। ਇੱਧਰ ਫੂਡ ਮਾਰਕੀਟ ਬਣੀ ਹੋਈ ਆ ਖਾਣ ਨੂੰ, ਆ ਬੈਠਣ ਨੂੰ ਬਣਿਆ ਹੋਇਆ।
ਉਹ ਖੜਾ ਸਾਹਮਣੇ ਡੀ ਐਫ ਡੀ ਐਸ ਜਿਹਦੇ ਵਿੱਚ ਅਸੀਂ ਆਏ ਸੀਗੇ, ਉਹ ਪੁਰਾਣਾ ਜਿਹਾ ਸੀਗਾ, ਤੇ ਇਹ ਹੈਗਾ ਪੀ ਐਂਡ ਓ, ਇਹ ਸ਼ਿਪ ਨਵਾਂ ਬਣਿਆ ਲੱਗਦਾ ਵਾ। ਉਹ ਸ਼ਿਪ ਇੱਕ ਹੋਰ ਆ ਗਿਆ, ਇਹ ਵੀ ਡੀ ਐਫ ਡੀ ਐਸ ਵਾਲਿਆਂ ਦਾ ਵਾ। ਇਹਦੇ ਅੰਦਰ ਇੱਥੇ ਬਾਰ ਬਣੀ ਹੋਈ ਆ। ਅੰਦਰ ਇਹ ਟਿਕਟ ਦੇ ਵਿੱਚ ਇੰਕਲੂਡ ਨਹੀਂ ਹੁੰਦਾ ਹੈਗਾ, ਜਿਹੜਾ ਵੀ ਆਪਾਂ ਕੁਛ ਲੈ ਕੇ ਖਾਂਦੇ ਆ ਜਾਂ ਬਾਰ ਦੇ ਵਿੱਚ ਬੈਠ ਕੇ ਕੋਈ ਡਰਿੰਕ ਕਰਦੇ ਆ ਨਾ, ਉਹ ਸਾਰੇ ਤੁਹਾਨੂੰ ਸੈਪਰੇਟ ਪੇ ਕਰਨੇ ਪੈਂਦੇ ਨੇ। ਆ ਇੱਥੇ ਗੇਮਸ ਲੱਗੀਆਂ ਹੋਈਆਂ ਨੇ। ਇਹਦੇ ਬਾਹਰ ਦੀ ਦੇਖਦੇ ਆ ਜੇ ਰਸਤਾ ਬਾਹਰ ਜਾਣ ਦਿੰਦੇ ਨੇ। ਆ ਬਣੀ ਹੋਈ ਕਾਫੀ ਸ਼ਾਪ, ਤੇ ਇਹਨਾਂ ਦੇ ਪ੍ਰਾਈਸ ਹੈਗੇ ਨੇ। ਆ ਲਿਖੀ ਹੋਈ ਕੈਪੇਚੀਨੋ ਤਿੰਨ ਪਾਉਂਡ ਪਚਾਸੀ ਸੈਂਟ ਦੀ ਆ। ਪ੍ਰਾਈਸ ਇਹਨਾਂ ਦੇ ਠੀਕ ਨੇ ਜਿਹੜੇ ਬਾਹਰ ਆਪਾਂ ਨੂੰ ਨਾਰਮਲ ਸ਼ਹਿਰ ਦੇ ਵਿੱਚ ਮਿਲਦੇ ਨੇ ਕਾਫੀ ਸ਼ਾਪਸ ਦੇ ਵਿੱਚ ਜਾਂ ਬਾਰ ਦੇ ਵਿੱਚ।
Over the Channel got strong north easterly winds, uh, moderate to rough sea conditions. We're pretty stabilised, made across the comfort on the voyage. There may be some vessel movements, so
ਆ ਇਹਨਾਂ ਨੇ ਐਮਰਜੈਂਸੀ ਸ਼ਿਪ ਬਣਾਈ ਹੋਈ ਆ ਛੋਟੀ ਜੀ।
stick their care Once we depart, we expect off this time approximately ninety-five minutes. Our main current delivery one six seven to the following safety
ਕਿੰਨਾ ਵਧੀਆ ਵਿਊ ਆ ਇੱਥੋਂ। ਉਹ ਦੇਖੋ, ਉਹ ਸ਼ਿਪ ਆ ਰਿਹਾ, ਇਹਨੇ ਹੁਣ ਮੁੜਨਾ ਵਾ ਤੇ ਇਹ ਬੈਕ ਕਰਕੇ ਲੱਗੂਗਾ ਉਰੇ। ਆਹ ਇਹਨਾਂ ਦੇ ਲੱਗੇ ਹੋਏ ਨੇ ਪਾਰਕਿੰਗ ਏਰੀਏ ਜਿਹੜੇ ਫੈਰੀ ਦੇ ਹੁੰਦੇ ਨੇ, ਤੇ ਇਹਨਾਂ ਵਿੱਚੋਂ ਹੁਣ ਇੱਕ ਆਹ ਵਾ, ਇੱਕ ਉਹ ਅਗਲੇ ਪਾਸੇ ਆ। ਦੇਖੋ ਹੁਣ ਇਹ ਕਿੱਥੇ ਲੱਗਦਾ। ਦੇਖ ਲਓ ਕਿੱਡਾ ਵੱਡਾ ਸ਼ਿਪ ਆ। ਇਹਨਾਂ ਦੇ ਵਿੱਚ ਟਰੱਕ ਵੀ, ਟਰੱਕ ਦੀ ਪਾਰਕਿੰਗ ਵੀ ਵਿੱਚ ਹੈ, ਇਹਨਾਂ ਦੇ ਵਿੱਚ ਗੱਡੀਆਂ ਦੀ ਵੀ ਪਾਰਕਿੰਗ ਆ। ਸਾਢੇ ਤਿੰਨ ਸੌ ਤਾਂ ਇਹਦੇ ਵਿੱਚ ਸਿਰਫ ਗੱਡੀ ਦੀ ਪਾਰਕਿੰਗ ਆ, ਤੇ ਟਰੱਕਾਂ ਦੀ ਦੇਖ ਲਓ ਫਿਰ ਉਹਦੀ ਵੀ ਕਿੰਨੀ ਜਗ੍ਹਾ ਹੁੰਦੀ ਹੋਣੀ। ਟਰੱਕ ਤਾਂ ਇੱਕ ਜੇ ਆਪਾਂ ਗੱਡੀ ਦੇ ਨਾਲ ਕੰਪੇਅਰ ਕਰੀਏ ਤਾਂ ਜਿਹੜੀ ਵੱਡੀ ਲੋਰੀ ਹੁੰਦੀ ਆ, ਉਹ ਤਿੰਨ ਜਾਂ ਚਾਰ ਗੱਡੀਆਂ ਦੀ ਇੱਕ ਲੋਰੀ ਬਣਦੀ ਆ। ਕਿੰਨੀ ਜਗ੍ਹਾ ਕਵਰ ਕਰ ਲੈਂਦੇ ਨੇ ਟਰੱਕ।
ਤੇ ਪ੍ਰਾਈਸ ਵੀ ਇਹਨਾਂ ਦੇ ਠੀਕ ਨੇ, ਤੁਸੀਂ ਚਾਹੇ ਮਹੀਨਾ ਪਹਿਲਾਂ ਬੁਕਿੰਗ ਕਰ ਲਓ ਜਾਂ ਇੱਕ ਦਿਨ ਪਹਿਲਾਂ ਬੁਕਿੰਗ ਕਰ ਲਓ। ਪ੍ਰਾਈਸ ਨੋਰਮਲ ਤੁਹਾਨੂੰ ਨਾਈਨਟੀ ਯੂਰੋ ਜਾਂ ਜੇ ਪੌਂਡ ਦੇ ਵਿੱਚ ਲੈਣਾ ਤਾਂ ਅੱਸੀ ਪੌਂਡ ਇੱਦਾਂ ਨਿਕਲੂਗਾ। ਪਰ ਜੇ ਸੇਮ ਡੇ ਤੁਸੀਂ ਕਰਦੇ ਹੋ ਬੁਕਿੰਗ, ਸਵੇਰੇ ਕਰੋਗੇ, ਸ਼ਾਮ ਦੀ ਬੁਕਿੰਗ ਕਰੋਗੇ, ਤਾਂ ਉਹੀ ਪ੍ਰਾਈਸ ਤੁਹਾਨੂੰ ਡਬਲ ਹੋ ਕੇ ਮਿਲਦਾ ਵਾ। ਪਰ ਇਹ ਥੋੜ੍ਹਾ ਟਾਈਮ ਲੱਗਦਾ ਫੈਰੀ ਦੇ ਵਿੱਚ, ਜਿਵੇਂ ਡੇਢ ਘੰਟੇ ਦੀ ਫੈਰੀ ਹੁੰਦੀ ਹੈ BORDER crossing ਕਰਨ ਲਈ, ਆ ਜਿਹੜਾ ਸਮੁੰਦਰ ਪਾਰ ਕਰਾਉਣਾ ਇਹਨਾਂ ਨੇ। ਅਤੇ ਜੇ ਤੁਸੀਂ ਜ਼ਿਆਦਾ ਕਾਹਲੀ ਆ ਤੁਹਾਨੂੰ ਵੀ ਜਲਦੀ ਪਹੁੰਚਣਾ ਚਾਹੁੰਦੇ ਹੋ ਫਰਾਂਸ ਜਾਂ ਫਰਾਂਸ ਤੋਂ ENGLAND ਆਉਣਾ ਚਾਹੁੰਦੇ ਹੋ, ਫਿਰ ਤੁਸੀਂ ਯੂਰੋ ਟਨਲ ਚੱਲਦੀ ਆ ਟ੍ਰੇਨ, ਅੰਡਰ ਵਾਟਰ ਚੱਲਦੀ ਆ ਉਹ, ਅਤੇ ਉਹ ਹੈਗੀ ਆ ਪੱਚੀ ਮਿੰਟ ਦੀ ਹੁੰਦੀ ਆ, ਉਹ ਪੱਚੀ ਮਿੰਟ 'ਚ ਕ੍ਰੋਸ ਕਰਾ ਦਿੰਦੇ ਆ। ਪਰ ਉਹਦੀ ਫਿਰ ਜਿਹੜੀ ਟਿਕਟ ਆ ਉਹ ਕਾਫੀ ਮਹਿੰਗੀ ਹੁੰਦੀ ਆ। ਅਸੀਂ ਅੱਜ ਦੀ ਦੇਖਦੇ ਪਏ ਸੀਗੇ, ਉਹ ਨਿਕਲਦੀ ਸੀਗੀ ਦੋ ਸੌ ਅੱਸੀ ਯੂਰੋ ਦੀ। ਸੋ ਇਹਦੇ ਫੈਰੀ ਦੇ ਪ੍ਰਾਈਜ਼ ਬੈਟਰ ਨੇ। ਆਟੋਮੈਟਿਕ ਮਸ਼ੀਨ ਦੇ ਵਿੱਚੋਂ ਆਪਾਂ ਕੌਫੀ ਕੱਢ ਰਹੇ ਹਾਂ, ਕੈਪੇਚੀਨੋ। ਇੱਥੇ ਆਟੋਮੈਟਿਕ ਸਿਸਟਮ ਆ ਸਾਰਾ, ਤੁਹਾਨੂੰ ਇੱਥੇ ਆਪ ਆ ਕੇ ਪਹਿਲਾਂ ਪੇ ਕਰਨੇ ਪੈਣੇ ਆ ਮਸ਼ੀਨ ਦੇ ਵਿੱਚ ਅਤੇ ਫਿਰ ਇੱਥੋਂ ਕੌਫੀ ਕੱਢਣੀ ਪੈਣੀ ਆ। ਇੱਥੇ ਕੋਈ ਹੈ ਨਹੀਂ, ਕੋਈ ਕਾਊਂਟਰ ਨਹੀਂ ਲੱਗਿਆ ਹੋਇਆ ਹੈਗਾ। ਅਤੇ ਇੱਕ ਮਤਲਬ ਹੋਨੈਸਟੀ ਕਹਿ ਸਕਦੇ ਹਾਂ ਵੀ ਆਪਣੇ ਆਪ ਤੁਸੀਂ ਪੇ ਕਰੋ, ਕੋਈ ਦੇਖ ਵੀ ਨਹੀਂ ਰਿਹਾ ਹੈਗਾ ਇੱਥੇ ਤੁਹਾਨੂੰ, ਪੇ ਕਰੋ ਅਤੇ ਇੱਥੇ ਆ ਕੇ ਆਪਣੀ ਕੌਫੀ ਪਾ ਲਓ ਅਤੇ ਬਸ, that's it. ਖਾਣ ਨੂੰ ਵੀ ਕਾਫੀ ਚੀਜ਼ਾਂ ਹੈਗੀਆਂ ਇੱਥੇ। ਆਹ ਸਾਰੀਆਂ ਤਾਂ ਕੌਫੀ ਮਸ਼ੀਨਸ ਲੱਗੀਆਂ ਹੋਈਆਂ ਨੇ, ਆਹ ਜੂਸ ਹੋ ਗਏ, ਬੀਰਾਂ ਵੀ ਹੈਗੀਆਂ ਨੇ, ਚਿਲਡ ਬੀਅਰ। ਸੋ ਸਿਸਟਮ ਵਧੀਆ ਬਣਿਆ ਹੋਇਆ, ਸ਼ਿਪ ਵੀ ਆਪਣਾ ਚੱਲ ਪਿਆ ਹੁਣ ਅਤੇ ਆਪਾਂ ਹੁਣ ਕੌਫੀ ਦਾ ਆਨੰਦ ਲਈਏ। ਹਵਾ ਇੰਨੀ ਜ਼ਿਆਦਾ ਚੱਲਦੀ ਪਈ ਆ, ਖੜਿਆ ਨਹੀਂ ਜਾਂਦਾ, ਹਵਾ ਖਿੱਚਦੀ ਪਈ ਆ ਬਾਹਰ ਨੂੰ। ਮੀਂਹ ਪਈ ਜਾਂਦਾ ਵਾ ਤੇ ਅੱਜ ਹੈ ਵੀ ਬੱਦਲ ਸੀਗੇ, ਤਾਂ ਇਸ ਕਰਕੇ ਵਿਊ ਵੀ ਕਲੀਅਰ ਨਹੀਂ ਹੈਗਾ ਸਮੁੰਦਰ ਦੇ ਵਿੱਚ। ਸੋ ਇਹਨਾਂ ਨੇ ਆਹ ਇੱਦਾਂ ਸ਼ੀਸ਼ੇ ਜਿਹੇ ਲਾ ਕੇ ਬੈਰੀਅਰ ਬਣਾਏ ਹੋਏ ਨੇ ਸੇਫਟੀ ਲਈ। ਦੋਸਤੋ, ਪਹੁੰਚਣ ਵਾਲੇ ਆ ਆਪਾਂ ਫਰਾਂਸ ਦੇ BORDER ਤੇ ਕੈਲਿਸ, ਤੇ ਉਹ ਆ ਗਿਆ ਸਾਹਮਣੇ ਪੋਰਟ ਬਣਿਆ ਹੋਇਆ ਵਾ। ਫੈਰੀ ਵੀ ਹੁਣ ਸਲੋ ਹੋ ਗਈ ਆ, ਹੁਣ ਇਹਨੇ ਪਾਰਕਿੰਗ ਤੇ ਲਾਉਣਾ ਵਾ ਸਾਹਮਣੇ। ਆ ਦੇਖੋ, ਆ ਥੱਲੇ ਤਿਆਰੀ ਕਰਨ ਲੱਗ ਗਏ ਨੇ ਜਿਹੜੇ ਇੱਥੇ ਕੰਮ ਕਰਦੇ ਨੇ ਵਰਕਰ। ਇਹਨਾਂ ਨੇ ਦੇਖ ਲਓ, ਲੌਕ ਲਾਏ ਹੁੰਦੇ ਨੇ। ਪਹੁੰਚ ਗਏ ਜੀ ਪਾਰਕਿੰਗ ਦੇ ਵਿੱਚ। ਇਹਨਾਂ ਨੇ ਅਨਾਉਂਸਮੈਂਟ ਕਰਤੀ ਕਿ ਸ਼ਿਪ ਲੱਗ ਗਿਆ ਪੋਰਟ ਤੇ, ਤੇ ਤੁਸੀਂ ਆਪਣੀ ਗੱਡੀਆਂ ਦੇ ਵਿੱਚ ਜਾ ਕੇ ਬਹਿ ਜਾਓ ਤੇ ਸਟਾਰਟ ਕਰ ਲਓ, ਤੇ ਅਗਲੀ ਅਨਾਉਂਸਮੈਂਟ ਤੱਕ ਵੇਟ ਕਰਨੀ ਪੈਣੀ ਆ ਵੀ ਗੱਡੀਆਂ ਤੁਸੀਂ ਬਾਹਰ ਕੱਢ ਸਕਦੇ ਹੋ। ਜਦੋਂ ਅਨਾਉਂਸਮੈਂਟ ਹੁੰਦੀ ਆ ਫਿਰ ਰਸ਼ ਬਹੁਤ ਪੈ ਜਾਂਦਾ ਵਾ ਨੀਚੇ ਆਉਣ ਲਈ ਲਿਫਟ ਦੇ ਵਿੱਚ, ਤੇ ਸਟੇਅਰਸ ਵੀ ਬਣੀਆਂ ਹੋਈਆਂ, ਉਹ ਵੀ ਯੂਜ਼ ਕਰ ਸਕਦੇ ਆ। ਤੇ ਆਪਾਂ ਪਹੁੰਚ ਗਏ ਆ ਗੱਡੀ ਕੋਲੇ। ਹਾਂਜੀ, ਅਸੀਂ ਬ੍ਰੇਕ ਕੀਤੀ ਆ ਜੀ ਹੁਣ ਬੈਲਜੀਅਮ ਦੇ ਵਿੱਚ, ਤੇ ਇੱਥੋਂ ਰਹਿ ਗਿਆ ਹੁਣ ਢਾਈ ਘੰਟੇ ਦਾ ਸਫ਼ਰ ਰਹਿ ਗਿਆ ਵਾ ਫਰੈਂਕਫਰਟ ਦਾ। ਤੇ ਇੱਥੇ ਹੈਗੀ ਆ ਗਰਮੀ, ਹੁਣ ਹੁਡੀ ਪਾਈ ਹੋਈ ਆ, ਕੱਪੜੇ ਚੇਂਜ ਕਰ ਨਹੀਂ ਸਕਦੇ ਹੈਗੇ ਕਿਉਂਕਿ ਸਮਾਨ ਲੱਦ ਕੇ ਹੀ ਲਿਆਂਦਾ ਹੋਇਆ ਡਿੱਗੀ ਦੇ ਵਿੱਚ। ਤੇ ਚੱਲਦੇ ਆ ਅੰਦਰ ਰੈਸਟੋਰੈਂਟ ਦੇ ਵਿੱਚ ਜਾ ਕੇ ਫਰੈਸ਼ ਵਗੈਰਾ ਹੁੰਨੇ ਆ ਤੇ ਦੇਖਦੇ ਆ ਖਾਣ ਨੂੰ ਜੇ ਕੁਛ ਹੈਗਾ ਅੰਦਰ, ਤੇ ਫਿਰ ਆਪਣਾ ਸਫ਼ਰ ਕੈਰੀ ਔਨ ਕਰਾਂਗੇ ਅੱਗੇ ਨੂੰ। ਰੈਸਟੋਰੈਂਟ ਦੇ ਵਿੱਚੋਂ ਹੁਣ ਕੌਫੀ ਪੀ ਕੇ ਆਪਾਂ ਨਿਕਲੇ ਆ ਬਾਹਰ ਤੇ ਟਾਇਰਡ ਹੋਏ ਪਏ ਆ। ਇੱਥੇ ਬਣਿਆ ਹੋਇਆ ਇੱਕ ਛੋਟੀ ਜਿਹੀ ਪਾਰਕ ਬਣੀ ਹੋਈ ਆ ਬੱਚਿਆਂ ਲਈ, ਝੂਲੇ ਲੱਗੇ ਹੋਏ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ, ਇਹ ਛੋਟੇ ਬੱਚਿਆਂ ਲਈ ਪਾਰਕ ਬਣੀ ਹੋਈ ਆ ਤੇ ਹੈ ਨਹੀਂ ਕੋਈ ਇੱਥੇ ਕਿਉਂਕਿ ਹੁਣ ਛੁੱਟੀਆਂ ਹੋ ਗਈਆਂ ਨੇ ਖਤਮ ਸਾਰੇ, ਮਤਲਬ ਯੂਰਪ ਦੇ ਵਿੱਚ, ENGLAND ਵੀ ਅੱਜ ਤੋਂ ਅੱਜ ਤੋਂ ਕੱਲ੍ਹ ਤੋਂ ਕੱਲ੍ਹ ਤੋਂ ਚੱਲੇ ਆ ਨਾ, ਅੱਜ ਤੋਂ ਸਕੂਲ ਸਟਾਰਟ ਹੋ ਗਏ ਨੇ ਬੱਚਿਆਂ ਦੇ ENGLAND ਵੀ, ਤੇ ਯੂਰਪ ਦੇ ਵਿੱਚ ਵੀ ਜ਼ਿਆਦਾਤਰ ਸਕੂਲ ਸਟਾਰਟ ਹੋ ਗਏ ਨੇ ਆ ਸਤੰਬਰ ਦੇ ਮਹੀਨੇ, ਛੁੱਟੀਆਂ ਗਰਮੀ ਦੀਆਂ ਖਤਮ ਹੋ ਗਈਆਂ।
ਸੋ ਮੇਰੀ ਛੁੱਟੀ ਵੀ ਖਤਮ ਹੋਣ ਵਾਲੀ ਉਹ ਆ ਜਿਹੜੀ ਮੈਂ ਲਿੱਤੀ ਆ ਅਚਾਨਕ ਵਾਲੀ ਛੁੱਟੀ, ਤੇ ਮੈਂ ਹੁਣ ਮੰਡੇ ਨੂੰ ਆਪਣਾ ਸਟਾਰਟ ਕਰੂੰਗਾ ਰੂਟ। ਤੇ ਚੱਲਦੇ ਆ ਹੁਣ ਇੱਥੋਂ ਦੀ ਢਾਈ ਘੰਟੇ ਦਾ ਸਫ਼ਰ ਰਹਿ ਗਿਆ ਵਾ ਤੇ ਨਿਕਲਦੇ ਆ ਫਰੈਂਕਫਰਟ ਵੱਲ ਨੂੰ। ਰਾਤ ਨੂੰ ਅਸੀਂ ਫਰੈਂਕਫਰਟ ਪਹੁੰਚ ਗਏ ਸੀਗੇ ਗਿਆਰਾਂ ਕੁ ਵਜੇ ਨੂੰ, ਤੇ ਰੋਟੀ ਪਾਣੀ ਖਾ ਕੇ ਸੌਂਦਿਆਂ ਨੂੰ ਸਾਨੂੰ ਡੇਢ ਕੁ ਵੱਜ ਗਿਆ। ਕਾਫੀ ਜ਼ਿਆਦਾ ਟਾਇਰਡ ਸੀਗੇ, ਸੋ ਵੀਡੀਓ ਮੈਂ ਰਾਤ ਕੰਪਲੀਟ ਨਹੀਂ ਕਰ ਸਕਿਆ ਹੈਗਾ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, ਤੇ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਫਿਨਿਸ਼। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਮੇਰੀਆਂ ਹੋਰ ਆਉਣ ਵਾਲੀਆਂ ਵੀਡੀਓਜ਼ ਨੂੰ ਦੇਖ ਸਕੋ। ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।